ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਸਾਨੂੰ ਪਾਰਸਲ ਰਿਸੀਵ ਹੋਇਆ ਹੈ ਸਮਿਟਨ ਵੱਲੋਂ। ਖੋਲ੍ਹ ਕੇ ਦੇਖਦੇ ਹਾਂ ਕਿ ਵਿੱਚ ਕੀ ਕੀ ਹੈ। ਖੋਲ੍ਹ ਰਹੀ ਹਾਂ, ਲੇਕਿਨ ਬਹੁਤ ਹੀ ਜ਼ਿਆਦਾ ਪੈਕਿੰਗ ਜਿਹੜੀ ਹੈ, ਬਹੁਤ ਜ਼ਿਆਦਾ ਜ਼ਬਰਦਸਤ ਪੈਕਿੰਗ ਹੈ। ਦੇਖਦੇ ਹਾਂ ਵਿੱਚੋਂ ਕੀ ਕੀ ਨਿਕਲਦਾ ਹੈ। ਜੋ ਵੀ ਸਮਾਨ ਨਿਕਲੇਗਾ, ਫਿਰ ਤੁਹਾਨੂੰ ਦੱਸਾਂਗੇ, ਦਿਖਾਵਾਂਗੇ ਤੁਹਾਨੂੰ ਕਿ ਕੀ ਕੀ ਨਿਕਲਿਆ ਹੈ ਸਮਾਨ।
ਟਰਾਇਲ ਪੈਕਸ, ਮੇਕਅਪ ਦੇ ਟਰਾਇਲ ਪੈਕਸ ਨੇ।
ਮੇਕਅਪ ਦੇ ਟਰਾਇਲ ਪੈਕਸ ਨੇ, ਠੀਕ ਹੈ। ਹਾਂਜੀ, ਇਹ ਤੇ ਮੇਕਅਪ ਦਾ ਹੀ ਸਮਾਨ ਹੈ ਸਾਰਾ। ਮੇਕਅੱਪ ਦਾ ਸਮਾਨ ਨਿਕਲਿਆ ਵਿੱਚੋਂ। Cute cute face wash, sunscreen, lotion,
face wash, lotion, ਹੋਰ ਵੀ ਬਹੁਤ ਛੋਟੇ
ਹੋਰ ਵੀ ਛੋਟੀ ਛੋਟੀਆਂ ਚੀਜ਼ਾਂ ਹੈ ਵਿੱਚ। ਪਰਫਿਊਮ ਵੀ ਹੈ ਛੋਟਾ ਜਿੰਨਾ ਵਿੱਚ, ਠੀਕ ਹੈ। ਸੋ ਵਧੀਆ ਜੀ, ਸਤਿ ਸ੍ਰੀ ਅਕਾਲ। ਠੀਕ ਹੈ।